ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਸਰ, ਕੀ ਪੂਰਾ ਮਾਮਲਾ? ਸਰ, ਕਿੰਨੇ ਬੰਦੇ ਅਰੈਸਟ ਕੀਤੇ?
ਸਾਡੇ ਇਹ, ਮਾਮਲਾ ਹੈ ਜੀ, ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹਨੂੰ ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਨਾਮ ਹੈਗਾ ਅਰਸ਼ਦੀਪ ਸਿੰਘ ਉਰਫ ਗਿੱਪੀ, ਪੁੱਤਰ ਰਣਜੀਤ ਸਿੰਘ, ਵਾਸੀ ਗੁਰੂ ਨਾਨਕ ਨਗਰ, ਬਾਜੀਗਰ ਬਸਤੀ, ਬਰਨਾਲਾ। ਦੂਸਰਾ ਹੈਗਾ ਜੀ ਲਖਵਿੰਦਰ ਸਿੰਘ ਉਰਫ ਗੁਰਮਾ, ਪੁੱਤਰ ਬੇਅੰਤ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, ਬਰਨਾਲਾ। ਤੀਜਾ ਹੈਗਾ ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਰਾਮਸਰ ਕੋਠੇ, ਬਰ ਬਾਜਾਖਾਨਾ ਰੋਡ, ਬਰਨਾਲਾ। ਚੌਥਾ ਹੈਗਾ ਸੁਖਚੈਨ ਸਿੰਘ ਉਰਫ ਚੈਨੀ, ਪੁੱਤਰ ਪਾਲ ਸਿੰਘ, ਵਾਸੀ ਰਾਮਸਰ ਕੋਠਾ, ਬਾਜਾਖਾਨਾ ਰੋਡ, ਬਰਨਾਲਾ। ਪੰਜਵਾਂ ਹੈਗਾ ਜਸਨੂਰ ਸਿੰਘ ਉਰਫ ਨਿੱਕਾ, ਪੁੱਤਰ ਗੁਰਜੰਟ ਸਿੰਘ, ਵਾਸੀ ਨੇੜਾ ਦੁਸਹਿਰਾ ਗਰਾਊਂਡ, ਆਵਾ ਬਸਤੀ, ਬਰਨਾਲਾ। ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਤੇ ਇਹਨਾਂ ਦਾ ਇਹ ਮੇਨ ਇੱਕ ਗੈਂਗ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿੱਛੇ ਸਾਡੇ ਨੌ ਸੱਤ ਨੂੰ ਸਾਨੂੰ ਸੀ ਆਈ ਏ ਦੇ ਸਟਾਫ, ਸਾਡੇ ਇੰਚਾਰਜ ਬਲਜੀਤ ਸਿੰਘ ਨੇ ਤੇ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲਦੀ ਹੈ ਸੀਕਰੇਟ ਤੌਰ ਤੇ। ਉਸ ਦੇ ਆਧਾਰ ਤੇ ਇੱਕ ਪਰਚਾ ਰਜਿਸਟਰ ਹੁੰਦਾ ਹੈ, ਐਫ I R number ਤਿੰਨ ਸੌ ਅੱਠ ਡੇਟਡ ਨੌ ਸੱਤ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੁਆਇੰਟ ਪੰਜ, ਤਿੰਨ ਸੌ ਸਤਾਰਾਂ ਪੁਆਇੰਟ ਦੋ, ਤਿੰਨ ਸੌ ਸਤਾਰਾਂ ਪੁਆਇੰਟ ਤਿੰਨ, ਗਿਆਰਾਂ, ਇੱਕ ਸੌ ਗਿਆਰਾਂ ਪੁਆਇੰਟ ਦੋ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦੇ ਵਿੱਚ ਇਹ ਪਰਚਾ ਰਜਿਸਟਰ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ ਤਾਂ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, ਗਿਆਰਾਂ ਮੋਬਾਈਲ ਫੋਨ ਟੱਚ ਸਕਰੀਨ, ਪੰਜ ਐਲ ਸੀ ਡੀ, ਪੰਜ ਐਲ ਲੈਪਟਾਪ, ਤਿੰਨ ਸਪਲਿਟ ਏ ਸੀ ਸਮੇਤ ਕੰਪਰੈਸਰ, ਇੱਕ ਇਨਵਰਟਰ ਤੇ ਇੱਕ ਪਿਕਅਪ ਗੱਡੀ ਪੀ ਬੀ ਤੇਰਾਂ ਬੀ ਯੂ ਚੁਰਾਸੀ ਉਨੱਤੀ। ਇਹ ਬਹੁਤ ਵਧੀਆ ਸਾਡੇ ਸੀ ਏ ਸਟਾਫ ਨੂੰ ਕਾਮਯਾਬੀ ਮਿਲੀ ਹੈ ਔਰ ਇਸ ਦੇ ਵਿੱਚ ਸਾਡੇ ਇਹ ਜਿਹੜੇ ਪੁਰਾਣੇ ਹੋਰ ਵੀ ਕਈ ਕੇਸ ਨੇ, ਉਹ ਵੀ ਸਾਡੇ ਇਹ ਰਿਕਵਰੀ ਦੇ ਵਿੱਚ ਸਾਨੂੰ ਬਹੁਤ ਅੱਛਾ ਮਿਲਿਆ, ਜਿਹਦੇ ਵਿੱਚ ਜੋ ਕਿ ਇਹ ਨਾ ਸਾਡੇ ਜਿਹੜਾ ਜਿਵੇਂ ਲਖਵਿੰਦਰ ਸਿੰਘ ਹੈ, ਇਹ 'ਤੇ ਆਲਰੇਡੀ ਪਹਿਲਾਂ ਵੀ ਚਾਰ ਮੁਕੱਦਮੇ ਰਜਿਸਟਰਡ ਹੈ। ਜਸਨੂਰ ਸਿੰਘ ਤੇ ਦਸ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਇਸੇ ਤਰ੍ਹਾਂ ਅਰਸ਼ਦੀਪ ਤੇ ਵੀ ਮੁਕੱਦਮਾ ਰਜਿਸਟਰਡ ਹੈ। ਸੁਖਚੈਨ ਸਿੰਘ ਉਰਫ ਚੈਨੀ ਤੇ ਵੀ ਤਿੰਨ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਇਹਦੇ ਦੇ ਵੀ ਚਾਰ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਸੋ ਸਾਡੀਆਂ ਪੁਰਾਣੀਆਂ ਰਿਕਵਰੀਆਂ ਵੀ ਪੂਰੀਆਂ ਹੋਣਗੀਆਂ ਤੇ ਇਸ ਦੇ ਨਾਲ ਏਰੀਏ ਵਿੱਚ ਵੀ ਠੱਲ ਪਊਗੀ ਤੇ ਇਸ ਤਰ੍ਹਾਂ ਇਹ ਜਿਹੜਾ ਗੈਂਗ ਫੜ ਕੇ ਸਾਡੇ ਸੀ ਏ ਬਰਨਾਲਾ ਨੇ ਇਹ ਬੜੀ ਵੱਡੀ ਉਪਲਬਧੀ ਕੀਤੀ।
ਸਰ, ਜਿਹੜੇ ਮੁਕੱਦਮੇ ਦਰਜ ਆ, ਇਹਨਾਂ ਦੇ ਕਾਹਦੇ ਕਾਹਦੇ ਮੁਕੱਦਮੇ ਦਰਜ ਹੈ ਪਹਿਲਾਂ?
ਸਰ, ਗੱਡੀ ਇਹਨਾਂ ਦੀ ਆਪਣੀ ਹੈ ਜੀ?
ਪਹਿਲਾਂ ਇਹਨਾਂ ਦੇ ਇਹੀ ਜਿਵੇਂ ਲੁੱਟਾਂ ਖੋਹਾਂ ਦੇ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਦੇ, ਫਿਰ ਤਿੰਨ ਸੌ ਅੱਸੀ, ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਗਿਆਰਾਂ ਦੇ, ਤਿੰਨ ਸੌ ਚਾਰ ਦੇ ਵੀ ਹੈ ਇਹਨਾਂ ਤੇ, ਤਿੰਨ ਸੌ ਸੋਲਾਂ ਦੇ ਵੀ ਹੈ। ਇਸੇ ਤਰ੍ਹਾਂ ਤਿੰਨ ਸੌ ਦੋ, ਚਾਰ ਸੌ ਉਣਾਹਠ ਇਹ ਵੀ ਮੁਕੱਦਮਾ ਦਰਜ ਹੈ। ਇਹਦੇ ਤਰ੍ਹਾਂ ਤਿੰਨ ਸੌ ਉਨਾਸੀ, ਤਿੰਨ ਸੌ ਅੱਸੀ, ਇਹੀ ਲੁੱਟਾਂ ਖੋਹਾਂ ਦੇ ਜ਼ਿਆਦਾ ਮੁਕੱਦਮੇ ਇਹਨਾਂ।
ਤੇ ਪਿਕਅਪ ਗੱਡੀ ਹੈ ਜਿਹੜੀ, ਪਿਕਅਪ ਗੱਡੀ ਕਿਹਦੇ ਨਾਮ ਤੇ ਹੈ ਸਰ?
ਇਹ ਸਾਰਾ ਹਾਲੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਦੇ ਦੌਰਾਨ ਸਾਡਾ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਤੇ ਜਿਵੇਂ ਜਿਵੇਂ ਪ੍ਰਗਤੀ ਹੋਊਗੀ, ਆਪ ਸਭ ਨੂੰ ਜਾਣੂ ਕਰਾਇਆ ਜਾਊ।
ਸਰ, ਰਿਮਾਂਡ ਵਗੈਰਾ ਜੀ?
ਬਿਲਕੁਲ, ਰਿਮਾਂਡ ਤਾਂ ਇਹਨਾਂ ਦਾ ਪਹਿਲਾਂ ਹੀ ਚੱਲ ਰਿਹਾ ਸਾਡੇ ਕੋਲ ਤੇ ਅਸੀਂ ਹੋਰ ਵੀ ਅਸੀਂ ਤਫਤੀਸ਼ ਚੱਲ ਰਹੀ ਹੈ, ਹੋਰ ਵੀ ਕੁਝ ਬੰਦੇ ਜੇ ਫੜੇ ਗਏ ਤੁਹਾਨੂੰ ਉਹ ਵੀ ਦੱਸਾਂਗੇ।
ਸਰ, ਜਿਵੇਂ ਗਿਆਰਾਂ ਮੋਬਾਈਲ ਮਿਲੇ ਨੇ ਸਰ, ਇਹ ਵੱਖ-ਵੱਖ ਇਹਨਾਂ ਨੇ ਕੋਈ ਸਨੈਚਿੰਗ ਕੀਤੇ ਸੀ ਸਰ?
ਇਹ ਸਾਰਾ ਮੈਂ ਦੱਸਿਆ, ਸਾਡਾ ਇੱਕ ਤਫਤੀਸ਼ ਦਾ ਪਾਰਟ ਹੈ। ਫਿਲਹਾਲ ਸਾਨੂੰ ਮੋਟੀ ਰਿਕਵਰੀ ਦਾ।